ਉਹ ਹਰ ਵੇਲੇ ਹੀ ਰਹਿੰਦਾ ਹੈ ਖਿਝਿਆ, ਤਪਿਆ ਤੇ ਚਿੜਚਿੜਾ। ਉਹ ਹਰ ਵੇਲੇ ਹੀ ਰਹਿੰਦਾ ਹੈ ਖਿਝਿਆ, ਤਪਿਆ ਤੇ ਚਿੜਚਿੜਾ। ਘਰ ਵਿੱਚ ਬੈਠੇ ਅਸੀਂ ਦੋ ਜਣੇ ਕਦੇ ਵੀ ਇੱਕ ਮਿੱਕ ਨਹੀਂ ਹੁੰਦੇ। ਘਰ ਵਿੱਚ ਬੈਠੇ ਅਸੀਂ ਦੋ ਜਣੇ ਕਦੇ ਵੀ ਇੱਕ ਮਿੱਕ ਨਹੀਂ ਹੁੰਦੇ, ਸਗੋਂ ਦੋ ਹੀ ਰਹਿੰਦੇ ਹਾਂ ਤੇ ਨਾ ਕਦੇ ਇੱਕ ਤੇ ਇੱਕ ਗਿਆਰਾਂ ਹੀ ਬਣਿਆ। ਸਗੋਂ ਦੋ ਹੀ ਰਹਿੰਦੇ ਹਾਂ ਤੇ ਨਾ ਕਦੇ ਇੱਕ ਤੇ ਇੱਕ ਗਿਆਰਾਂ ਹੀ ਬਣੇ ਹਾਂ। ਮੈਂ ਤਾਂ ਧੰਨਵਾਦੀ ਹਾਂ ਉਹਦੇ ਯਾਰਾਂ ਦੀ ਤੇ ਰਿਸ਼ਤੇਦਾਰਾਂ ਦੀ। ਮੈਂ ਤਾਂ ਧੰਨਵਾਦੀ ਹਾਂ ਉਹਦੇ ਯਾਰਾਂ ਦੀ ਤੇ ਰਿਸ਼ਤੇਦਾਰਾਂ ਦੀ। ਜਦ ਕੋਈ ਮਿਲਣ ਆਵੇ ਤਾਂ ਆਵਾਜ਼ ਮਾਰਦਾ ਹੈ, ਦੋ ਕੱਪ ਚਾਹ ਤਾਂ ਬਣਾ ਕੇ ਲਿਆ। ਜਦ ਕੋਈ ਮਿਲਣ ਆਵੇ ਤਾਂ ਉਹ ਆਵਾਜ਼ ਮਾਰਦਾ ਹੈ, ਦੋ ਕੱਪ ਚਾਹ ਤਾਂ ਬਣਾ ਕੇ ਲਿਆ। ਤੇ ਮੈਂ ਆਖਦੀ ਐ, ਲੈ ਦੱਸ, ਇਹ ਕਿਹੜਾ ਕੰਮ ਹੈ, ਹੁਣੇ ਬਣੀ ਲੈ। ਕਦੇ ਕਦੇ ਅਸੀਂ ਇਕੱਠੇ ਹੀ ਚਾਹ ਪੀਂਦੇ ਹਾਂ ਤੇ ਅਗਲੇ ਪਲ ਫੇਰ ਅਸੀਂ ਕਦੇ ਵੀ ਇੱਕ ਮਿੱਕ ਨਹੀਂ ਹੁੰਦੇ, ਇੱਕ ਤੇ ਇੱਕ ਗਿਆਰਾਂ ਨਹੀਂ ਹੁੰਦੇ। ਜ਼ਿੰਦਗੀ ਗੁਜ਼ਰ ਰਹੀ ਹੈ, ਪਰਦੇ ਬਣੇ ਹੋਏ ਹਨ। ਤੇ ਅਗਲੇ ਫੇਰ ਪਲ ਅਸੀਂ ਕਦੇ ਵੀ ਇੱਕ ਮਿੱਕ ਨਹੀਂ ਹੁੰਦੇ, ਇੱਕ ਤੇ ਇੱਕ ਗਿਆਰਾਂ ਨਹੀਂ ਹੁੰਦੇ। ਜ਼ਿੰਦਗੀ ਗੁਜ਼ਰ ਰਹੀ ਹੈ, ਪਰਦੇ ਬਣੇ ਹੋਏ ਨੇ। ਮੈਂ ਬਹੁਤ ਵਾਰ ਕਮਰਿਆਂ ਦੇ ਪਰਦਿਆਂ ਨੂੰ ਕਦੇ ਖੋਲ੍ਹਦੀ ਹਾਂ, ਕਦੇ ਬੰਦ ਕਰਦੀ ਹਾਂ। ਜੇ ਗੰਦੇ ਲੱਗਣ ਤਾਂ ਧੋ ਕੇ ਧੁੱਪ ਵਿੱਚ ਸੁੱਕਣੇ ਪਾ ਦਿੰਦੀ ਹਾਂ। ਮੈਂ ਬਹੁਤ ਵਾਰ ਕਮਰੇ ਦੇ ਪਰਦਿਆਂ ਨੂੰ ਕਦੇ ਖੋਲ੍ਹਦੀ ਹਾਂ, ਕਦੇ ਬੰਦ ਕਰਦੀ ਹਾਂ। ਜੇ ਗੰਦੇ ਲੱਗਣ ਤਾਂ ਧੋ ਕੇ ਧੁੱਪ ਵਿੱਚ ਸੁੱਕਣੇ ਪਾ ਦਿੰਦੀ ਹਾਂ ਤੇ ਸੁੱਕੇ ਪਰਦੇ ਫਿਰ ਕਮਰਿਆਂ ਦੀਆਂ ਖਿੜਕੀਆਂ ਉੱਤੇ ਟੰਗ ਦਿੰਦੀ ਹਾਂ। ਪਰਦੇ, ਹਾਂ ਸੱਚ, ਪਰਦਿਆਂ ਦਾ ਮਤਲਬ ਹਮੇਸ਼ਾ ਮੁਹੱਬਤ ਥੋੜ੍ਹਾ ਹੁੰਦਾ। ਤੇ ਸੁੱਕੇ ਪਰਦੇ ਫੇਰ ਕਮਰਿਆਂ ਦੀਆਂ ਖਿੜਕੀਆਂ।